ਦੂਜੇ ਦਿਨ ਮਾਤਾ ਕੁੰਥਾ ਦਾ ਵਰਤ ਤੀਗਾ। ਸੰਗਤ ਮਾਤਾ ਦਾ ਵਰਤ ਰੱਖਦੀ, ਜਿਹਨੂੰ ਆਪਾਂ ਵਿਆਹ ਮਾਤਾ ਕਹਿੰਦੇ ਆ ਪੰਜਾਬੀ 'ਚ, ਉਹਦਾ ਵਰਤ ਰੱਖਦੀ ਹੁੰਦੀ। ਜਦੋਂ ਉਹਦਾ ਵਰਤ ਰੱਖਿਆ, ਉਹਦਾ ਕਾਂਕੜਾ ਬੇਰ ਵੀ ਨਾ ਮਿਲਿਆ ਵਰਤ ਖੋਲ੍ਹਣ ਨੂੰ। ਮਾਂ ਨੇ ਅੱਖਾਂ 'ਚੋਂ ਅੱਥਰੂ ਆ ਗਏ। ਅਰਜਨ ਆਗਿਆਕਾਰੀ ਤੀ, ਸਿਆਣਾ ਤੀ। ਕਹਿੰਦਾ ਮਾਂ ਗੱਲ ਦੱਸ, ਤੇ ਅੱਖਾਂ 'ਚੋਂ ਹੰਝੂ ਕਿਉਂ ਸਿੱਟੇ? ਕਹਿੰਦੀ ਪੁੱਤ ਗੱਲ ਤੈਨੂੰ ਮੈਂ ਦੱਸਾਂ, ਤੂੰ ਆ ਸਿਆਣਾ, ਭੀਮ ਨੂੰ ਨਾ ਦੱਸੀ। ਭੀਮ ਮਗਰ ਖੜਾ ਸੁਣੀ ਜਾਂਦਾ ਤੀ ਕੰਧ ਨਾਲ। ਕਹਿੰਦੀ ਅੱਗੇ ਤਾਂ ਮੈਂ ਵਰਤ ਖੋਲ੍ਹਦੀ ਹੁੰਦੀ ਤਰ੍ਹਾਂ ਤਰ੍ਹਾਂ ਦੇ ਫਲਾਂ ਨਾਲ, ਅੱਜ ਕਹਿੰਦੀ ਮੈਨੂੰ ਕਾਂਕੜਾ ਬੇਲ ਵੀ ਨਹੀਂ ਮਿਲਦਾ ਵਰਤ ਖੋਲ੍ਹਣ ਨੂੰ। ਭੀਮ ਕਹਿੰਦਾ ਮਾਂ ਇਹ ਪਰਦੇ ਵਾਲੀ ਕੀ ਗੱਲ ਆ, ਤਾਂ ਮੈਂ ਲਿਆ ਦਿੰਦਾ। ਕਹਿੰਦੀ ਤੂੰ ਇੱਥੇ ਕਰਦਾ ਸੀ? ਕਹਿੰਦਾ ਮੈਂ ਸੁਣ ਲਈ ਗੱਲ। ਕਹਿੰਦੀ ਐਂ ਕਰੀ ਬਸ ਜਾਨਾ ਤਾਂ ਹੈਗਾ, ਹੱਥ ਨਾਲ ਨਾ ਤੋੜੀ, ਡਿੱਗਿਆ ਪਿਆ ਚੱਕ ਲਈ। ਕਹਿੰਦਾ ਹੱਥ ਨਹੀਂ ਲਾਉਂਦਾ ਕਿਸੇ ਨੂੰ, ਬੇਸੰਸ ਰਹੇ। ਕਿੱਥੇ ਵਗ ਗਿਆ? ਦਰੋਪਤਾ ਰਾਣੀ ਦੇ ਬਾਗ 'ਚ। ਬਈ ਬਾਗ 'ਚ ਵਗ ਗਿਆ ਜਾ ਕੇ, ਹੁਣ ਕਿ ਕਿਰੇ ਪਏ ਦੀ ਫਲ। ਉਹਨਾਂ ਆਖਿਆ ਆਪਾਂ ਨੂੰ ਹੱਥ ਲਾਉਣ ਨੂੰ ਕਿਹਾ, ਮੂੰਹ ਲਾਉਣ ਨੂੰ ਤਾਂ ਨਹੀਂ ਕਿਹਾ। ਐ ਮੂੰਹ ਪਾ ਲਿਆ ਕਰੇ, ਖਿੱਚ ਲਿਆ ਕਰੇ ਬੋਤੇ ਵਾਂਗੂ ਸੂਤ ਦਾ ਫਲ। ਰੱਜ ਰੁੱਜ ਕੇ ਉਹਨਾਂ ਆਖਿਆ ਵੀ ਨਹਾ ਲਈਏ। ਕੋਈ ਡਿੱਗੇ ਪਏ ਤੀ, ਮਾਂ ਨੇ ਕਿਹਾ ਤੀ ਵੀ ਆਹ ਥੱਲਿਓਂ ਚੁੱਕ ਕੇ ਲਿਆਉਣੇ ਨੇ। ਉਹਨੇ ਚਾਦਰੇ ਲੜ ਬੰਨ੍ਹ ਲਏ ਤੇ ਆਪ ਤਲਾਈ 'ਚ ਵੜ ਗਿਆ। ਇੱਕ ਪਾਸਾ ਇੱਧਰ ਮਾਰਿਆ, ਇੱਕ ਇੱਧਰ ਮਾਰਿਆ, ਪਾਣੀ ਤਲਾਈ ਦਾ ਬਾਹਰ ਮਾਰਿਆ ਕੱਢ ਕੇ, ਗੰਧਲ ਗਿਆ ਪਾਣੀ ਭਈ। ਆਪ ਪੈ ਗਿਆ ਕੇਲਿਆਂ ਦਾ ਵਸਾ ਕੇ ਬਿਸਤਰਾ। ਤੇ ਦਰੋਪਤਾ ਆਈ, ਕਹਿੰਦੀ ਨਹੀਂ ਤਲਾਈ ਦਾ ਪਾਣੀ ਨੂੰ ਕੀ ਹੋ ਗਿਆ, ਗੰਧਲ ਗਿਆ ਨਾ? ਕਹਿੰਦੀ ਕੋਈ ਫਲ ਫਰੂਟ ਨਹੀਂ ਦਾ ਬਾਗ 'ਚ, ਬਾਗ 'ਚ ਤਾਂ ਬਹਾਰਾਂ ਦੀ ਰੁੱਤ ਤੀ। ਕਹਿੰਦੀ ਭੈਣੇ ਸਾਨੂੰ ਕੀ ਪਤਾ। ਕਹਿੰਦੀ ਚਲੋ ਕੋਈ ਨਾ, ਨਹਾਓ ਹਜੇ। ਜਦੋਂ ਨਹਾਉਣ ਲੱਗੀਆਂ ਨੇ, ਬਸਤਰ ਦੇ ਉੱਤੇ ਲਾਹ ਕੇ ਦਰੋਪਤਾ ਨੇ ਆਪਦਾ ਨੌ ਲੱਖਾ ਹਾਰ ਰੱਖਤਾ। ਜਿਹੜਾ ਹਾਰ ਰੱਖਿਆ ਤੀ, ਇੱਲ ਸਿਉਣੇ ਤੇ ਡਿੱਗਦੀ ਹੁੰਦੀ ਆ। ਜਦੋਂ ਭਾਈ ਮੰਨ ਕੇ ਚੱਲ ਇੱਲ ਨੇ ਆਈ, ਹਾਰ ਪਾ ਚੱਚ ਲੈ ਕੇ ਲਈ ਭੱਜ ਗਈ। ਉਹ ਕਹਿੰਦੀ ਕਿ ਵੀ ਜਦੋਂ ਨਿਕਲੀ ਨੇ, ਕਹਿੰਦੀ ਮੇਰਾ ਹਾਰ ਆ। ਕਹਿੰਦੀ ਸਾਨੂੰ ਕੀ ਪਤਾ ਆਪਣੇ ਹਾਰ ਦਾ, ਇਹ ਤਾਂ ਤੇਥੋਂ ਪਹਿਲਾਂ ਤਲਾਅ 'ਚ ਵੜੀਆਂ, ਮਗਰੋਂ ਨਿਕਲੀਆਂ। ਕਹਿੰਦੀ ਕੱਪੜੇ ਪਾ ਲਓ, ਕੱਪੜੇ ਪਾ ਲਏ। ਕਹਿੰਦੀ ਜਿਹੜਾ ਪੈੜ ਫੜੋ, ਚੋਰ ਆਪਣਾ ਬਾਗ 'ਚ ਹੈ। ਗਾਹਾਂ ਵੀ ਭੀਮ ਲਟੈਣ ਵਾਂਗੂ ਪਿਆ। ਉਹਨਾਂ ਤਾਂ ਸਟੀਆਂ ਤੋੜਦੀਆਂ ਤੂੰ ਦੀਆਂ ਸਮਕਾਂ। ਉਹਨਾਂ ਨੇ ਆਪਾਂ ਵੀ ਗੱਲ ਉੱਕ ਗਈ ਤੀ, ਹੁਣ ਵੀ ਦੱਸ ਦਿੰਦੇ ਹਾਂ। ਉਹਨਾਂ ਨੇ ਆਖਿਆ ਸੀ ਵੀ ਜੇ ਤੈਨੂੰ ਕਿਸੇ ਨੇ ਸੌ ਗਾਲ ਕੱਢੀ ਤਾਂ ਨਹੀਂ ਬੋਲਣਾ, ਸੌ ਛਿੱਤਰ ਮਾਰਿਆ ਤਾਂ ਵੀ ਨਹੀਂ ਬੋਲਣਾ। ਉਹ ਕਹਿੰਦਾ ਜੇ ਸੌ ਤੋਂ ਵੱਧ ਕੱਢਤੀ, ਕਹਿੰਦਾ ਫਿਰ ਜੇ ਮਰਜ਼ੀ ਕਰ ਲਈ। ਉਹਨੂੰ ਐ ਤੇ ਏਡਾ ਤੂੰ ਕੋਈ ਕਾਮੜੀ ਨਹੀਂ ਸੌ ਗਾਲ ਕੱਢੂ ਨੂੰ। ਹੁਣ ਕੀ ਭਾਈ ਉਹ ਤਿੰਨ ਸੌ ਸੱਠ ਸਹੇਲੀ ਨਾਲ ਉਹਦੀ। ਜਦੋਂ ਲੱਗ ਗਿਆ ਮਾਰਨ ਸੱਟੀਆਂ, ਉੱਠ ਕੇ ਕਹਿੰਦਾ ਕੀ ਹੋ ਗਿਆ ਤੁਹਾਨੂੰ? ਕਹਿੰਦੀ ਤੈਂ ਸਾਡਾ ਹਾਰ ਚੱਕ ਲੈਂਦਾ। ਕਹਿੰਦਾ ਹਾਰ ਤਾਂ ਗੱਲ ਕਰੋ ਫੇਰ ਮੇਰੇ ਨਾਲ। ਕਹਿੰਦਾ ਤੁਸੀਂ ਗਿਣੋ ਕੈ ਜਣੀ ਹੋ? ਕਹਿੰਦੀ ਤਿੰਨ ਸੌ ਸੱਠ ਸਹੇਲੀਆਂ ਨੇ ਮੇਰੀਆਂ। ਕਹਿੰਦਾ ਫਿਰ ਇੱਕ ਇੱਕ ਸੱਟੀ ਮਾਰੀ ਹੋਊ? ਕਹਿੰਦਾ ਹਾਂ। ਕਹਿੰਦਾ ਹੋਰ ਨਾ ਮਾਰਿਓ, ਜਿੱਥੋਂ ਦੀ ਲੰਘ ਕੇ ਆਈਆਂ ਉਹ ਆਲ ਕੋਟ ਮੂੰਹ ਕੱਢ ਦੂੰ ਮੈਂ ਉਹਨੂੰ। ਕਹਿੰਦੀ ਕਿਉਂ? ਕਹਿੰਦਾ ਮੇਰੇ ਭਾਈਆਂ ਨੇ ਕਿਹਾ ਵੀ ਸੌ ਸੱਟੀ ਮੈਂ ਛਿੱਤਰ ਮਾਰੇ ਤਾਂ ਨਹੀਂ ਬੋਲਣਾ, ਸੌ ਗਾਲ ਕੱਢੇ ਤਾਂ ਨਹੀਂ ਬੋਲਣਾ, ਤੁਸੀਂ ਤਾਂ ਤਿੰਨ ਸੌ ਗਾਲ ਕੱਢਤੀ, ਮੈਨੂੰ ਤਿੰਨ ਸੌ ਸੱਟੀ ਮਾਰੀ।
ਕਹਿੰਦਾ ਇਦੂ ਗਾਹਾਂ ਨਾ ਮਾਰਿਓ। ਹਾਂ, ਹੁਣ ਦੱਸੋ ਹਾਰ ਕੀ ਕਹਿੰਦੇ ਹੋ? ਕਹਿੰਦੀ ਹਾਰ ਤਾਂ ਐ ਕਹਿੰਦੇ ਵੀ ਸਾਡਾ ਹਾਰ ਚੋਰੀ ਹੋ ਗਿਆ, ਚੋਰ ਤਾਂ ਐ ਚੱਕਿਆ। ਕਹਿੰਦਾ ਨਹੀਂ, ਹਾਰ ਨਹੀਂ ਮੈਂ ਚੱਕਿਆ, ਫਲ ਫਰੂਟ ਜ਼ਰੂਰ ਖਾਧਾ। ਕਹਿੰਦਾ ਐ ਕਰ, ਹਾਰ ਤਾਂ ਮੇਰਾ ਭਾਈ ਦੱਸ ਦੂ, ਦੋਸ਼ੀ ਆ ਉਹ, ਜੋਸ ਲਾ ਕੇ ਦੱਸ ਦੂ। ਆਉਂਦਾ ਲਈ ਉਹਨਾਂ ਨੂੰ ਤਿੰਨ ਸੌ ਸੱਠ ਨੂੰ ਉਹ ਡਾਰਾ ਆਉਂਦਾ ਤੁਰਿਆ। ਕਹਿੰਦੀ ਵੇ ਅਰਜਨਾ ਛੇੜਤਾ ਸਿਆਪਾ, ਹੋ ਆਉਂਦਾ ਤਾਂ ਲਈ ਭਾਈ। ਕਹਿੰਦਾ ਮਾਂ ਕੋਈ ਨਾ ਕਰਦਾ ਗੱਲ ਮੈਂ। ਆਓ ਭੈਣੇ ਦੱਸੋ ਕਿਵੇਂ ਆ? ਕਹਿੰਦੀ ਬਾਈ ਸਾਡਾ ਹਾਰ ਚੋਰੀ ਹੋਇਆ ਬਾਗ ਦੇ ਵਿੱਚ ਇਹ ਤੇ ਉਸ ਵਕਤ। ਕਹਿੰਦਾ ਕੋਈ ਨਾ ਭੈਣੇ, ਹਾਰ ਤਾਂ ਨਹੀਂ ਚੱਕਿਆ ਨਹੀਂ, ਮੈਂ ਦੱਸ ਦਿੰਦਾ ਤੁਹਾਨੂੰ ਵੀ ਹਾਰ ਕਿੱਥੇ ਆ। ਉਹਨੇ ਭਾਈ ਹਾਰ ਜੋ ਜੋਸ਼ੀ ਨੇ ਜੋਸ ਲਵਾਈ, ਉਹ ਕਹਿੰਦਾ ਨੌ ਜੋਤ ਨੂੰ ਚਿੱਲ ਫਿਰਦੀ ਐ, ਉਹਦੇ ਪੈਰਾਂ 'ਚ ਹਾਰ ਐ ਤੇਰਾ। ਕਹਿੰਦੀ ਮੈਂ ਤਾਂ ਹਾਰ ਲੈ ਕੇ ਜਾਊਂ, ਮੇਰਾ ਤਾਂ ਚੋਰ ਇਹ ਹੈ। ਉਹ ਕਹਿੰਦਾ ਨਿਸ਼ਾਨਾ ਅਰਜਨਾ ਲਾ ਦੇਗਾ? ਕਹਿੰਦਾ ਲਾ ਤਾਂ ਦੂੰ ਨਿਸ਼ਾਨਾ, ਜਦੋਂ ਇੱਲ ਦੀਂਦੀ ਨਹੀਂ ਮੈਨੂੰ ਨਿਸ਼ਾਨਾ ਕਦੇ ਬੰਨੂ ਮੈਂ? ਕਹਿੰਦਾ ਨਿਸ਼ਾਨਾ ਫਿਰ ਮੈਂ ਬਣਦਾ। ਉਹਨੇ ਡੱਕਾ ਕੱਢਤਾ ਢੇਰੀ 'ਚ। ਕਹਿੰਦਾ ਜਦ ਤੱਕ ਡੱਕਾ ਉਤਲੇ ਗੜੇ ਤੇ ਰਹੂ ਉਹ ਤੱਕ ਤੀਰ ਨਾ ਕੱਢੀ ਮਿਆਨ ਚੋਂ। ਉਹਨੇ ਸਿਹਤ ਲੈ ਲਈ ਡੱਕੇ ਦੀ, ਫਿਰ ਡੱਕੇ ਦੀ ਸਿਹਤ ਲੈ ਕੇ ਬਹਿ ਗਿਆ, ਤੀਰ ਲਾ ਲਿਆ ਡੱਕੇ ਦੇ ਨਾਲ। ਜਦੋਂ ਇਹ ਨੇੜੇ ਮੁੜਨ ਲੱਗ ਗਿਆ, ਨੇੜੇ ਆਉਣ ਲੱਗ ਗਈ, ਕਹਿੰਦਾ ਹੁਣ ਕੱਢ ਦੇ ਮਿਆਨ ਚੋਂ ਤੀਰ। ਜਦੋਂ ਕੱਢਤਾ ਇੱਲ ਦੇ ਕਾਲਜੇ 'ਚ ਠੋਕਿਆ, ਥੱਲੇ ਅੜ ਗਈ ਇੱਲ, ਪੈਰਾਂ 'ਚ ਅੜ ਗਿਆ ਰਾਣੀ ਦੇ ਹਾਰ। ਕਹਿੰਦਾ ਚੱਕ ਕੇ ਦਵਾਨ ਕਰਦੀ ਤੂੰ। ਉਹਨੇ ਸੋਚਿਆ ਵੀ ਆਪਾਂ ਨੂੰ ਇਹ ਵਿਆਹੁਣਗੇ, ਹੋਰ ਨਹੀਂ ਕੋਈ ਵਿਆਹ ਸਕਦਾ। ਦਰੋਪਦਾਂ ਦੀ ਸ਼ਰਤ ਰੱਖੀ ਹੋਈ ਸੀ, ਤਿੰਨ ਟੰਗਾਂ ਵਾਲੀ ਸੀ ਕੁਰਸੀ ਲਾ ਲੈ, ਉਹਦੇ ਤਿੰਨ ਪਾਵੇ ਤੀ, ਤਾਹਾਂ ਥੱਲੇ ਤੇਲ ਦਾ ਕੜਾਹਾ ਉੱਬਲਦਾ ਤੇ ਤਾਹਾਂ ਮੱਸੀ ਤੀ, ਮੱਸੀ ਦੇ ਅੱਖ ਬੰਨਣੀ ਤੀਗੀ, ਜਿਹੜਾ ਅੱਖ ਬੰਨ ਦੂ ਤੀਰ ਨਾਲ ਉਹਨੂੰ ਵਿਆਹ ਸਕਦੇ ਦਰੋਪਦਾਂ ਨੂੰ। ਉਹ ਕਿਸੇ ਦੇ ਵਿੱਚ ਹੀ ਨਹੀਂ ਤੀ। ਉਹਨੇ ਆਖਿਆ ਵੀ ਇਹ ਬੰਨਣਗੇ ਅੱਖ ਮੱਸੀ ਦੀ। ਜਦੋਂ ਇਹ ਦੀਂਦੀ ਨਹੀਂ ਤੀ ਤਾਂ ਹਾਰ ਲਾ ਲਿਆ ਨੇ, ਇਹ ਤਾਂ ਦਿਸਣ ਵਾਲੀ ਚੀਜ਼ ਆ, ਉਹ ਤਾਂ ਆਪਾਂ ਨੂੰ। ਆਪਦੇ ਮਨ ਵਿੱਚ ਉਹਨੂੰ ਪਤੀ ਮੰਨ ਲਿਆ ਦਰੋਪਦਾਂ ਨੇ। ਮੁੜ ਗਈ ਤੇ ਮੇਲਾ ਲੱਗਿਆ ਉਵੇਂ ਜਿੱਕਰੀ ਰੋਜ਼ ਲੋਕ ਜਾਂਦੇ ਨੇ ਉਹ ਕਰਨ, ਉਹਨੂੰ ਐ ਵੀ ਅਸੀਂ ਦਰੋਪਦਾਂ ਵਿਆਹ ਲਈਏ। ਉੱਥੇ ਲੋਕ ਮੱਚੀ ਗਏ ਡਿੱਗੜੇ ਕੜਾਹੇ 'ਚ, ਤੇਲ ਦਾ ਕੜਾਹਾ ਉੱਪਰਦਾ ਥੱਲੇ। ਹੁਣ ਕੀ ਭਾਈ ਅਰਜਨ ਕਹਿੰਦਾ ਮਾਂ ਤਾਂ ਰੋਜ਼ ਆਉਂਦੇ ਨੇ, ਆਪਾਂ ਨਾ ਚੱਲੀਏ? ਕਹਿੰਦੀ ਪੁੱਤ ਤੁਹਾਡੀ ਮਾਸੀ ਹੈ ਇੱਥੇ, ਉਹਦੇ ਕੋਲੇ ਮੈਨੂੰ ਛੱਡ ਜਾਓ, ਤੁਸੀਂ ਜਾਇਓ ਮੇਲਾ ਦੇਖਿਓ। ਉਹ ਭਜਾ ਦੀ ਮਾਸੀ ਕੋਲੇ ਛੱਡ ਕੇ ਉਹਨੂੰ ਆਪ ਮੇਲੇ 'ਚ ਵਗ ਗਏ। ਹੁਣ ਮੇਲਾ ਕਿਹੜਾ ਤੇ ਉਹੀ ਦਰੋਪਤਾਂ ਦਾ। ਹੁਣ ਕੀ ਜਲ ਜੋਧਨ ਵਿੱਚ ਬੈਠਾ ਅਰਜਨ ਨੇ ਸਿਆਣ ਲਿਆ, ਇਹਨਾਂ ਦੇ ਸਾਦਾ ਰੰਗੇ ਕੱਪੜੇ ਪਾਏ, ਇਹ ਸਿਆਣ ਚ ਨਾ ਆਉਣ। ਅਰਜਨ ਨੇ ਅੱਖਾਂ 'ਚੋਂ ਪਾਣੀ ਡਿੱਗਣ ਲੱਗ ਗਿਆ। ਅਰ ਆਹ ਜਲ ਜੋਧਨ ਦਿਓ। ਜਲ ਜੋਧਨ ਕਹਿੰਦਾ ਵੀ ਅੱਜ ਜੇ ਭਾਈ ਮੇਰਾ ਅਰਜਨ ਹੁੰਦਾ ਨਾ, ਅਸੀਂ ਵਿਆਹ ਕੇ ਲੈ ਜਾਂਦੇ ਦਰੋਪਤਾਂ ਨੂੰ, ਐਡਾ ਇਨਸਾਨ ਕੀਤੀ ਮੇਰਾ ਭਰਾ। ਪਰ ਕਹਿੰਦਾ ਹੱਥੀਂ ਕੰਮ ਕਰ ਬੈਠਾ ਤੂੰ। ਰੋ ਰੋ ਕੇ ਖੜਾ ਹੋ ਗਿਆ। ਉਹਨੇ ਭਾਈ ਦੇ ਲਾ ਤੁਰੇ ਫਿਰਦੇ ਰਹੇ। ਦਰੋਪਤਾਂ ਕਹਿੰਦੀ ਜੀ ਪਿਤਾ, ਕਹਿੰਦਾ ਹਾਂ। ਕਹਿੰਦੀ ਮੈਨੂੰ ਘੋੜਾ ਤੇ ਮਰਦਾਨੇ ਕੱਪੜੇ ਦਿਓ, ਮੈਂ ਆਪਣੇ ਪਤੀ ਭਾਲੂੰ ਕੋਈ ਨਹੀਂ। ਲੱਖਾਂ ਮੁੰਡੇ ਮੱਚੀ ਜਾਂਦੇ ਨੇ, ਸ਼ਰਤ ਗਲਤ ਲੱਗੀ।
ਕਹਿੰਦਾ ਤੇ ਪਤੀ ਭਾਲੇਂਗੀ? ਕਹਿੰਦੀ ਹਾਂ, ਮੈਨੂੰ ਸਿਆਣ ਹੈ। ਜਦੋਂ ਰਾਣੀ ਨੇ ਮਰਦਾਨੇ ਕੱਪੜੇ ਪਹਿਨ ਕੇ ਲੈ ਕੇ ਘੋੜੇ ਤੇ ਆ ਗਈ, ਉਹਨੇ ਅਰਜਨ ਸਿਆਣ ਲਿਆ ਬੈਠਾ। ਸਾਧਾਂ ਦੀ ਮੰਡਲੀ 'ਚ ਬੈਠਾ ਅਰਜਨ ਸਿਆਣ ਲਿਆ। ਅਰਜਨ ਸਿਆਣ ਲਿਆ, ਭੀਮ ਸਿਆਣ ਲਿਆ। ਜਾ ਕੇ ਕਹਿੰਦੀ ਪਿਤਾ ਬੇਸੰਸ ਹੋ ਜਾ, ਮੈਨੂੰ ਵਿਆਹੁਣ ਵਾਲੀ ਆ ਗਈ, ਅੱਜ ਮੈਂ ਵਿਆਹੀ ਜਾਊਂ। ਕਹਿੰਦਾ ਤੈਨੂੰ ਕੀ ਪਤਾ? ਕਹਿੰਦੀ ਤੈਨੂੰ ਦੱਸਤਾ, ਅੱਜ ਮੈਂ ਵਿਆਹੀ ਜਾਊਂ, ਪਰ ਮੈਨੂੰ ਐ ਨਹੀਂ ਪਤਾ ਵੀ ਹੈ ਕੌਣ ਨੇ ਉਹ, ਇਹ ਨਹੀਂ ਪਤਾ, ਪਰ ਕੱਪੜੇ ਸਾਧਾਂ ਰੰਗੇ ਨੇ। ਤੇ ਕਹਿੰਦਾ ਵੀ ਠੀਕ ਹੈ। ਹੁਣ ਕੀ ਅਰਜਨ ਭੀਮ ਕਹਿੰਦਾ ਉਹ ਲੋਕ ਮੱਚੀ ਜਾਂਦੇ ਨੇ, ਤੂੰ ਅੱਜ ਨਾ ਪਰਾਂ ਮਾਰ ਮੱਛੀ ਜੀ ਦੀ ਅੱਖ 'ਚ ਜਰ ਕੁਛ, ਤੂੰ ਲਾ ਕੇ ਪਰਾਂ ਕਰ। ਉਹ ਕਹਿੰਦਾ ਓਏ ਗੂਫੀ ਆਪਾਂ ਇੱਥੇ ਜਲ ਜੋਧਨ ਵਰਗੇ ਬੈਠੇ ਨੇ। ਕਹਿੰਦਾ ਬੈਠੇ ਰਹਿੰਦੇ ਆਪਾਂ ਨੂੰ ਕੀ ਯਾਰ, ਤੇ ਤੂੰ ਨਾ ਲਾ ਨਹੀਂ। ਕਹਿੰਦਾ ਮੈਂ ਸਾਰਾ ਕੁਛ ਹੀ ਸਿੱਟੂ ਥੱਲੇ। ਅਰਜਨ ਨੂੰ ਉੱਠਣਾ ਪੈ ਗਿਆ। ਅਰਜਨ ਨੇ ਕਰਕੇ ਮਾਤਾ ਕੁੰਥਾ ਨੂੰ ਯਾਦ ਚੜ ਗਿਆ ਟੀਕ ਤੇ। ਲੋਕ ਤਾਂ ਉਹਦੇ ਮੱਛੀ ਕਿ ਨਹੀਂ ਤਹਾਂ ਝਾਕਦੇ ਹੁੰਦੇ, ਅਰਜਨ ਨੇ ਤੇਲ ਦੇ ਕੜਾਹੇ ਕਿੰਨੀ ਸਿਹਤ ਬੰਨ ਲਈ। ਜਿਹੜੀ ਮੱਛੀ ਤੇਲ ਦੇ ਕੜਾਹੇ 'ਚ ਦੀਂਦੀ ਤੀ, ਉਹਨੇ ਉਹ ਮੱਛੀ ਦੀ ਅੱਖ ਦੇਖੀ, ਫਿਰ ਉਧਰੋਂ ਤੀਰ ਕਰ ਲਿਆ ਸਿੱਧਾ। ਜੇ ਤਾਂ ਹੁਣ ਤਹਾਂ ਝਾਕਦੇ ਤੀ ਫਿਰ ਤਾਂ ਮੂਹਰੇ ਡਿੱਗਦਾ ਤੀ, ਉਹਨੇ ਥੱਲੇ ਝਾਕਿਆ ਹੁਣ ਤੇਲ ਦੇ ਕੜਾਹੇ 'ਚ। ਹੁਣ ਉਧਰੋਂ ਮੈਣ 'ਚੋਂ ਤੀਰ ਕੱਢਤਾ, ਅੱਖ ਬਿੰਨਤੀ। ਹੁਣ ਕੋਈ ਢੋਲ ਵੱਜ ਗਿਆ ਵੀ ਸਾਧਾਂ ਨੇ ਵਿਆਹ ਲਈ ਦਰੋਪਤਾਂ, ਸਾਧਾਂ ਨੇ ਵਿਆਹ ਲਈ। ਅਰ ਜਲ ਜਦੋਂ ਰੋਕ ਕੇ ਉੱਠ ਕੇ ਆ ਗਿਆ ਵੀ ਸਾਧ ਵਿਆਹ ਕੇ ਲੈ ਗਏ ਨਹੀਂ, ਅੱਜ ਮੇਰਾ ਭਾਈ ਅਰਜਨ ਵਿਆਹ ਕੇ ਲਿਆਂਦਾ। ਹੁਣ ਕੋਈ ਭਾਈ ਅੰਗੂ ਦੀ ਕਟੋਰੀ ਪਾਉਣ ਲੱਗੀ, ਕਹਿੰਦਾ ਇਹ ਗੱਲ ਗਲਤ, ਫੈਸਲਾ ਕਰੂ ਸਾਡੀ ਮਾਂ, ਮੈਂ ਨਹੀਂ ਇਕੱਲਾ ਫੈਸਲਾ ਲੈ ਸਕਦਾ, ਫੈਸਲਾ ਮੇਰੀ ਮਾਂ ਲਊ। ਆ ਗਏ, ਕਹਿੰਦੇ ਮਾਂ ਉਹਨੂੰ ਖੜਾਤਾ ਬਾਹਰੇ, ਤੂੰ ਕਹਿੰਦਾ ਬਾਹਰੇ ਖੜਾ, ਜਿਵੇਂ ਮਾਂ ਕਹੂ ਉਵੇਂ ਕਰਨਾ ਪਊ। ਕਹਿੰਦੀ ਠੀਕ ਹੈ। ਕਹਿੰਦਾ ਮਾਂ ਸਾਨੂੰ ਇੱਕ ਚੀਜ਼ ਧਿਆਈ ਹੈ, ਕਿਹਦੀ ਹੋਣੀ ਚਾਹੀਦੀ ਹੈ? ਕਹਿੰਦੀ ਜਦੋਂ ਪੰਜੇ ਗਏ ਭਾਈ ਪੰਜਾਂ ਦੀ ਹੋਣੀ ਚਾਹੀਦੀ ਹੈ। ਦਰੋਪਤਾਂ ਫਿਰ ਪੰਜ ਵਿਆਹੇ, ਪੰਜੇ ਪਾਂਡਵਾਂ ਦੀ ਦਰੋਪਤਾਂ ਬਣੀ, ਫਿਰ ਪੰਜਾਂ ਨੂੰ ਵਿਆਹੀ। ਉਹ ਕਹਿੰਦਾ ਮਾਂ ਫੈਸਲਾ ਗਲਤ ਕਰੀ ਨਹੀਂ ਲੱਗਦਾ। ਕਹਿੰਦੇ ਜਦੋਂ ਗਏ ਪੰਜਿਓਂ, ਕਹਿੰਦਾ ਅਸੀਂ ਦਰੋਪਤਾਂ ਦਾ ਆਹ ਕਹੋ ਤੀ। ਕਹਿੰਦੀ ਮੈਨੂੰ ਪਤਾ ਤੀ, ਤਾਂਹੀਓ ਮੈਂ ਕਿਹਾ ਸੀ ਪੰਜਾਂ ਦੀ ਹੈ। ਉਹ ਕਹਿੰਦੀ ਧੀਏ ਹੁਣ ਮੇਰੇ ਬਾਚਨ ਹੋ ਗਏ, ਪੰਜਾਂ ਨੂੰ ਵਿਆਹਣਾ ਪਊ। ਕਹਿੰਦੀ ਕੋਈ ਨਾ ਮਾਤਾ, ਪੰਜੇ ਵਿਆਹੂੰ। ਲੈ ਹੁਣ ਚੱਲ ਪਏ ਉੱਥੋਂ ਵਿਆਹ ਕੇ, ਤੇ ਤੁਰੇ ਆਉਂਦੇ ਨੇ, ਤੁਰੇ ਆਉਂਦੇ ਆਉਂਦਿਆਂ ਨੇ ਉਹਨਾਂ ਸੋਚਿਆ ਵੀ ਆਪਾਂ ਜਰਾ ਐ ਕਿੰਨਾ ਕੁ ਚਿਰ ਡਰ ਕੇ ਰਹਾਂਗੇ, ਵੀ ਜਲ ਜੋਧ ਨਾਲ ਆਪਾਂ ਜੰਗ ਵੀ ਲੜ ਸਕਦੇ ਹਾਂ, ਨਿਸ਼ਾਨ ਕੀ ਵੀ ਆ, ਸਾਰਾ ਕੁਛ ਹੈ, ਵੀ ਆਪਾਂ ਆਪਣੇ ਸ਼ਹਿਰ ਨੂੰ ਚੱਲੀਏ। ਮਾਤਾ ਕੁੰਥਾ ਨੂੰ ਅਰਜਨ ਕਹਿੰਦਾ, ਮਾਤਾ ਕਹਿੰਦਾ ਜੇ ਆਪਾਂ ਸ਼ਹਿਰ ਚੱਲਾਂਗੇ ਆਪਣੇ। ਕਹਿੰਦੀ ਪੁੱਤਰਾ ਮੇਰੀ ਵੀ ਇਹੀ ਝਾਕ ਹੈ ਵੀ ਜੇ ਆਪਾਂ ਆਪਣੇ ਸ਼ਹਿਰ ਚੱਲੀਏ, ਆਪਾਂ ਆਪਦਾ ਕੋਈ ਘਰਦਾਰ ਬਣਾਈਏ, ਵੀ ਆਪਾਂ ਨੂੰ ਨਹੀਂ ਬੁਲਾਵਾਂਗੇ ਆਪਣਾ ਕੀ ਆ। ਜਦੋਂ ਆ ਗਏ ਜਲ ਜੋਧਨ ਹੋਰ ਕ੍ਰੋਧ ਹੋ ਗਿਆ ਵੀ ਮੇਰੇ ਸਾਲੇ ਆਪਾਂ ਤਾਂ ਕਹਿੰਦੇ ਸਾਧ ਨੇ, ਵੀ ਇਹ ਤਾਂ ਆਪਣੇ ਕੋਲੀਂ ਵਿਆਹ ਲਏ ਦਰੋਪਤਾਂ ਨੂੰ, ਕਿਉਂ ਗਿਆ ਉਹ ਵੀ ਦਰੋਪਤਾਂ ਵਿਆਹੁਣ ਤੀ, ਉੱਥੇ ਉਹਨੇ ਕੀ ਹੋਰ ਕੰਮ ਬੇਰ ਲੈਣ ਜਾਣਾ ਤੀ। ਉਹ ਕਹਿੰਦਾ ਵੀ ਬੜਾ ਚੰਬਾ ਪੰਗਾ ਖੜਾ ਹੋਇਆ ਪੁੱਤ ਤੋਂ। ਜਲ ਜੋਧਨ ਨੇ ਭਾਈ ਸੋਚਿਆ, ਕਹਿੰਦਾ ਵੀ ਐਂ ਕਰੋ, ਆਪਦਾ ਆਪਦੀ ਮਰਜ਼ੀ ਦੀ ਜਗ੍ਹਾ ਪਾ ਲਓ, ਆਹ ਪਿਆ ਤੁਹਾਡਾ ਹਿੱਸਾ ਛੱਡਿਆ, ਢਿੱਡ 'ਚ ਬੇਈਮਾਨਾ। ਉਹਨਾਂ ਨੇ ਭਾਈ ਆਪਦਾ ਮੰਦਿਰ ਬਣਾ ਲਿਆ ਜਿਹੋ ਜਿਹਾ ਬਣਾਉਣਾ ਸੀ ਪਾਂਡਵਾਂ ਨੇ। ਜਦੋਂ ਮੰਦਿਰ ਬਣਾਇਆ, ਜਲ ਜੋਧਨ ਰੋਜ਼ ਲੰਘਿਆ ਕਰੋ ਉੱਥੋਂ ਦੀ ਰਥ ਰਥ ਲੈ ਕੇ। ਜਲ ਜੋਧਨ ਕਾਨੀਆਂ ਦਾ ਨਿਸ਼ਾਨ ਕੀਤੀ, ਉਂਗਲ ਤੇ ਕਾਨੀ ਚੜਾਉਂਦਾ ਹੁੰਦਾ ਉਹ, ਕਿੱਡੀ ਮਰਜ਼ੀ ਚੀਜ਼ ਉੱਚੀ ਤੀ ਉਹ ਕਾਨੀ ਨਾਲ ਲਾ ਲੈਂਦਾ ਸੀ। ਉਹਨੇ ਦਰੋਪਤਾਂ ਖੜੀ ਕੇਸ ਸੁਕਾਈ ਜਾਵੇ ਮੰਦਰਾਂ 'ਚ ਆਪਦੇ ਘਰੇ, ਉਹਨੇ ਕਾਨੀ ਮਾਰੀ, ਦਰੋਪਤਾਂ ਦਾ ਕਾਨੀ ਕਿਤੇ ਇੱਥੇ ਲੱਗ ਗਈ।